ਫੋਨ ਆ ਰਿਕਵਰ ਹੋ ਚੁੱਕੇ ਨੇ। ਆਹ ਦੇਖੋ ਟਰੈਕਸ, ਆਹ ਦੇਖੋ ਜੀ ਲਿਖਿਆ ਹੋਇਆ ਬਲੌਕਡ ਫੋਨ ਆ, ਰਿਕਵਰੀ ਸਾਰੀ। ਤਾਂ ਮੈਂ ਇੱਕ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ, ਅਗਰ ਤੁਹਾਡਾ ਕਦੇ ਵੀ ਫੋਨ ਚੋਰੀ ਹੋ ਜਾਵੇ ਤਾਂ ਤੁਹਾਨੂੰ ਪਹਿਲਾਂ ਤਾਂ ਘਬਰਾਉਣ ਦੀ ਲੋੜ ਨਹੀਂ। ਆਪਣੇ ਨੇੜੇ ਦੇ ਕਿਸੇ ਵੀ ਬੰਦੇ ਤੋਂ ਤੁਸੀਂ ਫੋਨ ਫੜ ਕੇ ਆਪਣੀ Google ID ਦੇ ਥਰੂ ਜਾਂ ਫਿਰ ਜੇ ਤੁਹਾਡਾ ਆਈਫੋਨ ਆ ਤਾਂ ਆਪਣੀ iCloud ਦੇ ਥਰੂ ਤੁਸੀਂ ਫੋਨ ਨੂੰ ਟਰੇਸ ਕਰ ਸਕਦੇ ਹੋ।
ਤੁਹਾਡਾ ਫੋਨ ਚੋਰੀ ਹੋ ਜਾਂਦਾ ਆ ਤੇ ਉਹਨੂੰ ਆਪਾਂ ਕਿੱਦਾਂ ਟਰੈਕ ਕਰਨਾ ਆ, ਮਿੰਟੋ ਮਿੰਟ ਹੀ ਇਹ ਸੋਲੂਸ਼ਨ ਕੱਢ ਦਿੰਦੇ ਨੇ।
ਅੱਜ ਕੱਲ ਆਫਲਾਈਨ ਸਿਸਟਮ ਸਟਾਰਟ ਹੋ ਗਏ ਨੇ। ਅੱਜ ਕੱਲ ਕੀ ਹੁੰਦਾ ਜੀ, ਜਿਹੜਾ ਤੁਹਾਡਾ ਫੋਨ ਦੀ ਲੋਕੇਸ਼ਨ ਆ ਉਹ GPS ਨਾਲ ਕਨੈਕਟ ਹੋ ਜਾਂਦੀ ਹੈ। ਅਗਰ ਬੰਦਾ ਸਿਮ ਵੀ ਕੱਢ ਦਿੰਦਾ ਤਾਂ ਤੁਹਾਡੇ ਫੋਨ ਦੀ ਲੋਕੇਸ਼ਨ ਆ ਉਹ ਹਮੇਸ਼ਾ ਔਨ ਹੀ ਰਹੂਗੀ। ਇਹ ਆਈਫੋਨ ਦੇ ਵਿੱਚ ਇੱਕ ਨਵਾਂ ਫੀਚਰ ਆ ਗਿਆ। ਆਹ ਸਾਰੀ ਡਿਟੇਲ ਆ ਸਾਈਟ ਦੇ ਵਿੱਚ, ਤੁਸੀਂ ਉਰੇ ਸਾਈਨ ਅਪ ਕਰਕੇ ਜਿਹੜਾ ਤੁਹਾਡਾ ਫੋਨ ਆ ਲੋਸਟ ਹੋਇਆ ਹੋਊਗਾ ਉਹਦਾ IMEI number ਉਰੇ ਰਜਿਸਟਰ ਕਰਨਾ, ਸਾਰਾ ਪਤਾ ਲੱਗਦਾ ਰਹਿੰਦਾ ਮਾਪਿਓ ਨੂੰ ਵੀ ਇਹ ਬੱਚਾ ਕੀ ਕਰ ਰਿਹਾ, ਕਿੱਥੇ ਜਾ ਰਿਹਾ। ਆਹ ਦੇਖੋ ਪੂਰਾ ਪ੍ਰੋਪਰ ਹੈ ਜੀ ਇੱਥੇ ਸਾਰਾ, ਦੇਖੋ ਤੁਹਾਡਾ ਰਿਕਾਰਡਿੰਗ, ਲੋਕੇਸ਼ਨ, WhatsApp, ਆਹ ਦੇਖੋ। ਔਰ ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਪਤਾ ਲੱਗਦਾ ਤੁਹਾਡਾ IMEI number ਤੋਂ। ਆਹ ਦੇਖੋ ਜੀ ਕਿੰਨੇ ਇੰਡੀਆ ਦੇ ਵਿੱਚ ਆਹ ਫੋਨ ਆ ਜਿਹੜੇ। ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਨ੍ਹਾਂ ਦੇ ਫੋਨ ਸਨੈਚ ਹੋ ਜਾਂਦੇ ਨੇ, ਸਭ ਤੋਂ ਜ਼ਿਆਦਾ ਪ੍ਰੋਬਲਮ ਤਾਂ ਉਹਨਾਂ ਨੂੰ ਬਹੁਤ ਆਉਂਦੀ ਆ ਵੀ ਥਾਣੇ ਦੇ ਗੇੜੇ ਲਾਈ ਜਾਂਦੇ ਆ, ਉਹ ਕਹਿੰਦੇ ਸਾਡਾ ਸੋਲੂਸ਼ਨ ਨਹੀਂ ਹੁੰਦਾ ਸਾਡਾ। ਹੁਣ ਅੱਜ ਕੱਲ੍ਹ ਤਾਂ ਥਾਣੇ ਦੇ ਗੇੜੇ ਲਾਉਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ। ਇਸ ਟਾਈਮ ਆ ਬਲੌਕ ਕੀਤੇ ਹੋਏ ਨੇ, ਆਹ ਜਿਹੜੇ ਟ੍ਰੇਸ ਕੀਤੇ ਹੋਏ ਨੇ, ਇਹ ਫੋਨ ਥੋੜੇ ਦਿਨਾਂ ਦੇ ਵਿੱਚ ਕਸਟਮਰ ਨੂੰ ਹੈਂਡ ਓਵਰ ਹੋ ਜਾਣੇ ਨੇ। ਰਜਿਸਟਰਡ ਕਰਨ ਤੋਂ ਬਾਅਦ ਇਹ ਸਾਈਟ ਦੇ ਉੱਤੇ ਤੁਹਾਨੂੰ ਇੱਕ ਯੂਜ਼ਰ ਨੇਮ ਪਾਸਵਰਡ ਦਿੱਤਾ ਜਾਊਗਾ ਔਰ ਤੁਸੀਂ ਆਪਣੇ ਫੋਨ ਦੇ ਜਿਹੜੇ IMEI number ਹੈ ਇਸ ਸਾਈਟ ਦੇ ਉੱਤੇ ਰਜਿਸਟਰਡ ਕਰ ਦੇਣੇ ਆ। ਤੁਸੀਂ ਆਪਣਾ ਸਾਰਾ ਕੁਝ ਕਰ ਸਕਦੇ ਹੋ, ਠੀਕ ਹੈ ਜੀ। ਇਹ ਬਹੁਤ ਵਧੀਆ ਸਾਈਟ ਹੈ ਜੀ, ਇਹਦੇ ਥਰੂ ਤੁਸੀਂ ਫੋਨ ਰਿਕਵਰ ਕਰ ਸਕਦੇ ਹੋ। ਫਿਰ ਉਹ ਬੰਦੇ ਨੂੰ ਫੋਨ ਕਰਦੇ ਆ ਵੀ ਜਿਹੜਾ ਤੁਹਾਡਾ ਫੋਨ ਆ ਉਹ ਜਿਹੜਾ ਚੋਰੀ ਹੋਇਆ ਸੀਗਾ ਸਾਡੇ ਕੋਲੇ ਆ ਚੁੱਕਿਆ, ਵੀ ਤੁਸੀਂ ਆਪਣੇ ਫੋਨ ਦਾ ਬਿੱਲ ਡੱਬਾ ਲੈ ਕੇ ਜਾਂ ਤੁਹਾਡੇ ਕੋਲੇ ਡੱਬਾ ਜਾਂ ਬਿੱਲ ਲੈ ਕੇ ਪਹੁੰਚੋ ਤੇ ਆਪਣਾ ਫੋਨ ਜਿਹੜਾ ਰਿਕਵਰ ਕਰੋ। ਫਿਰ ਉਹ ਪੁਲਿਸ ਤੁਹਾਡਾ ਫੋਨ ਰਿਕਵਰ ਕਰ ਦੂ ਤੁਹਾਨੂੰ। ਫਿਰ ਉਹ ਬੰਦੇ ਨੂੰ ਫੋਨ ਕਰਦੇ ਆ ਵੀ ਜਿਹੜਾ ਤੁਹਾਡਾ ਫੋਨ ਆ ਉਹ ਜਿਹੜਾ ਚੋਰੀ ਹੋਇਆ ਸੀਗਾ ਸਾਡੇ ਕੋਲੇ ਆ ਚੁੱਕਿਆ, ਵੀ ਤੁਸੀਂ ਆਪਣੇ ਫੋਨ ਦਾ ਬਿੱਲ ਡੱਬਾ ਲੈ ਕੇ ਜਾਂ ਤੁਹਾਡੇ ਕੋਲੇ ਡੱਬਾ ਜਾਂ ਬਿੱਲ ਲੈ ਕੇ ਪਹੁੰਚੋ ਤੇ ਆਪਣਾ ਫੋਨ ਜਿਹੜਾ ਰਿਕਵਰ ਕਰੋ। ਫਿਰ ਉਹ ਪੁਲਿਸ ਤੁਹਾਡਾ ਫੋਨ ਰਿਕਵਰ ਕਰ ਦੂ ਤੁਹਾਨੂੰ, ਥਾਣੇ ਜਾ ਕੇ ਟਰੇਸ ਲਵਾਉਣ ਦੀ ਕੋਈ ਲੋੜ ਨਹੀਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. ਫਿਜ਼ੀਕਲੀ ਡਾਕਟਰ ਤੁਸੀਂ ਬਹੁਤ ਦੇਖੇ ਹੋਣੇ ਆ, ਪਰ ਅੱਜ ਡਾਕਟਰ ਐਪਲ ਨਾਲ ਤੁਹਾਨੂੰ ਮਿਲਾਨੇ ਆ, ਕਿਉਂਕਿ ਮੋਬਾਈਲਾਂ ਦੇ ਔਰ ਲੈਪਟਾਪ ਦੇ ਇੰਨੇ ਮਾਹਿਰ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ ਚੁਟਕੀ ਦੇ ਵਿੱਚ ਸੋਲਵ ਕਰ ਦਿੰਦੇ ਨੇ। ਚਾਹੇ ਕੋਈ ਪੁਲਿਸ ਮੁਲਾਜ਼ਮਾਂ ਨੇ ਕਿਸੇ ਡਾਟਾ ਰਿਕਵਰ ਕਰਾਉਣਾ ਹੋਵੇ ਜਾਂ ਕੋਈ ਹੋਰ ਹੋ ਜਾਵੇ, ਤੁਹਾਡਾ ਫੋਨ ਚੋਰੀ ਹੋ ਜਾਂਦਾ ਆ ਤੇ ਉਹਨੂੰ ਆਪਾਂ ਕਿੱਦਾਂ ਟਰੈਕ ਕਰਨਾ ਆ, ਮਿੰਟੋ ਮਿੰਟ ਹੀ ਇਹ ਸੋਲੂਸ਼ਨ ਕੱਢ ਦਿੰਦੇ ਨੇ। ਗੱਲਬਾਤ ਕਰ ਲੈਂਦੇ ਆ। ਤੁਸੀਂ ਇਹ ਦੱਸੋ ਵੀ ਤੁਹਾਨੂੰ ਡਾਕਟਰ ਐਪਲ ਕਹਿੰਦੇ ਕਿਉਂ ਆ?
ਦੇਖੋ ਸਭ ਤੋਂ ਪਹਿਲਾਂ ਤਾਂ ਜੀ ਮੇਰੀ ਆਪਣੀ ਜਾਣੀ ਸ਼ਾਪ ਦਾ ਸ਼ੁਰੂ ਨਾਮ ਆਪਣਾ ਡਾਕਟਰ ਐਪਲ ਸੀਗਾ, ਕਿਉਂਕਿ ਮੇਰਾ ਜਿਹੜਾ ਮੇਨ ਕੰਮ ਫੋਨਾਂ ਦਾ ਸੀਗਾ ਔਰ ਮੈਂ ਕਾਫੀ ਡਾਕਟਰਾਂ ਦੇ ਫੋਨ ਠੀਕ ਕਰਦਾ ਰਹਿੰਦਾ ਸੀ। ਜਿਵੇਂ ਕਿਤੇ ਕੋਈ ਫੋਨ 'ਚ ਵਾਇਰਸ ਆ ਗਿਆ ਜਾਂ ਕਿਤੇ ਕੋਈ ਲੌਕ ਹੋ ਗਿਆ ਜਾਂ ਕੁਛ ਦਿੱਕਤ ਆ ਗਈ, ਤਾਂ ਉੱਥੋਂ ਹੀ ਡਾਕਟਰਾਂ ਨੇ ਜਾਣੀ ਮੈਨੂੰ ਇੱਕ ਡਾਕਟਰ ਸਾਹਿਬ ਨੇ ਨਾਮ ਦਿੱਤਾ, ਬੇਦੀ ਸਾਹਿਬ ਨੇ, ਇਸ ਟਾਈਮ DMC ਵਿੱਚ ਰਿਟਾਇਰ ਹੋ ਗਏ ਉਹ ਡਾਕਟਰ। ਉਹਨਾਂ ਨੇ ਮੈਨੂੰ ਬਾਈ ਨਾਮ ਹੀ ਡਾਕਟਰ ਦਿੱਤਾ ਕਿ ਕਹਿੰਦੇ ਵੀ ਤੂੰ, ਮੈਂ ਬੰਦੇ ਠੀਕ ਕਰਦਾ, ਤੂੰ ਫੋਨ ਠੀਕ ਕਰਨਾ, ਇਸ ਕਰਕੇ ਅੱਜ ਤੋਂ ਬਾਅਦ ਤੇਰਾ ਨਾਮ ਡਾਕਟਰ ਐਪਲ।
ਅੱਛਾ ਜੀ। ਅੱਛਾ, ਹਾਂਜੀ ਹਾਂਜੀ,
ਤੇ ਉਹ ਬਾਕੀ ਉਸ ਤੋਂ ਬਾਅਦ ਮੇਰੇ ਉਸਤਾਦ ਨੇ, ਉਹਨਾਂ ਨੇ ਵੀ ਬੜੀ ਫਿਰ ਹੈਲਪ ਕੀਤੀ ਅੱਗੇ ਨਾਮ ਚਲਾਉਣ 'ਚ, ਫਿਰ ਆਪਣਾ ਨਾਮ ਡਾਕਟਰ ਹੀ ਸ਼ੁਰੂ ਤੋਂ ਡਾਕਟਰ ਐਪਲ ਹੀ ਚੱਲ ਪਿਆ ਜੀ।
ਡਾਕਟਰ ਐਪਲ ਹੀ ਚੱਲ ਗਿਆ। ਹੁਣ ਆਪਾਂ ਕੋਈ ਵੀ ਸਾਈਟ ਖੋਲਦੇ ਹਾਂ, ਡਾਕਟਰ ਐਪਲ ਲਿਖਦੇ ਹਾਂ ਤੇ ਤੁਹਾਡਾ ਸਭ ਤੋਂ ਪਹਿਲਾਂ ਆ ਜਾਂਦਾ ਆ।
ਹਾਂਜੀ, ਸਭ ਤੋਂ ਪਹਿਲਾਂ Google 'ਤੇ ਤੁਸੀਂ Facebook, YouTube 'ਤੇ ਕਿਤੇ ਵੀ ਡਾਕਟਰ ਐਪਲ ਪਾਉਂਗੇ ਤਾਂ ਜਿਹੜੀ ਸਭ ਤੋਂ ਪਹਿਲਾਂ ਆਪਣਾ ਹੀ ਆਊਗਾ ਜੀ ਡਾਕਟਰ ਐਪਲ ਦੇ ਨਾਂ ਤੋਂ, ਹੋਰ ਕੋਈ ਹੈ ਵੀ ਨਹੀਂ ਗਾ ਜੀ।
ਬਾਕੀ ਹੁਣ ਕਾਫੀ ਪੇਜ ਬਣ ਗਏ ਹੋਣਗੇ, ਬਟ ਮੈਨੂੰ ਇੰਨਾ ਨਹੀਂ ਪਤਾ, ਡਾਕਟਰ ਐਪਲ ਆਪਣਾ ਪਹਿਲਾਂ ਹੀ ਹੈ ਜੀ।
ਅੱਛਾ ਡਾਕਟਰ ਸਾਹਿਬ, ਇਹ ਦੇਖੋ ਹੁਣ ਤੁਸੀਂ ਆਹ ਲਾਏ ਹੋਏ ਨੇ ਜਿੱਦਾਂ ਲੈਬੋਰਟਰੀ ਦੇ ਵਿੱਚ, ਤੁਸੀਂ ਇਹ ਦੇਖੋ ਤਸਵੀਰਾਂ, ਜਿੱਦਾਂ ਲੈਬੋਰਟਰੀ ਦੇ ਵਿੱਚ ਚੈੱਕ ਕਰਨ ਵਾਲੀਆਂ ਮਸ਼ੀਨਾਂ ਲੱਗੀਆਂ ਹੁੰਦੀਆਂ ਆ ਤੇ ਉਸੇ ਤਰੀਕੇ ਦੇ ਨਾਲ ਮਾਈਕਰੋਸਕੋਪ ਜਿਹੜੇ ਇੱਥੇ ਲੱਗੇ ਹੋਏ ਨੇ ਤੇ ਪ੍ਰੋਪਰ ਜਿਵੇਂ ਡਾਕਟਰ ਦੇ ਆਪਰੇਸ਼ਨ ਥੀਏਟਰ ਦੇ ਵਿੱਚ ਜਾ ਕੇ ਮਰੀਜ਼ਾਂ ਨੂੰ ਠੀਕ ਕਰਦੇ ਨੇ, ਇਸੇ ਤਰ੍ਹਾਂ ਹੀ ਇਹ ਜਿਹੜਾ ਮੋਬਾਈਲਾਂ ਨੂੰ ਆਪਰੇਟ ਕਰਦੇ ਨੇ। ਸਰ, ਬਹੁਤ ਦਿੱਕਤ ਆਉਂਦੀ ਹੈ ਜਦੋਂ ਕੋਈ ਮੋਬਾਈਲ ਖੋਹ ਕੇ ਲੈ ਜਾਂਦਾ ਜਾਂ ਮੋਬਾਈਲ ਚੋਰੀ ਹੋ ਜਾਂਦਾ ਆ, ਤੇ ਉਸ ਚੀਜ਼ ਦਾ ਵੀ ਤੁਸੀਂ ਹੱਲ ਕੱਢ ਦਿੰਦੇ ਹੋ?
ਦੇਖੋ ਜੀ, ਅੱਜ ਕੱਲ੍ਹ ਇਹ ਜਾਣੀ ਕਿ ਕਾਫੀ ਚੱਲ ਪਿਆ ਕਿ ਕਈ ਵਾਰੀ ਆਪਾਂ ਕੋਈ ਬਾਈਕ ਵਗੈਰਾ 'ਤੇ ਜਾ ਰਹੇ ਹੁੰਦੇ ਹਾਂ, ਜਾਂ ਆਪਾਂ ਕਿਤੇ ਫੋਨ ਭੁੱਲ ਗਏ, ਜਾਂ ਆਪਣਾ ਫੋਨ ਕਿਤੇ ਲੋਸਟ ਹੋ ਗਿਆ, ਜਾਂ ਕੋਈ ਸਨੈਚ ਕਰਕੇ ਲੈ ਗਿਆ, ਤਾਂ ਕਈ ਲੋਕਾਂ ਨੂੰ ਇਹਦੇ ਨਾਲ ਜੂਝਦੇ ਵੀ ਨੇ ਵੀ ਬੜੀ ਪ੍ਰੋਬਲਮ ਆਉਂਦੀ ਆ, ਪੁਲਿਸ ਥਾਣੇ ਗੇੜੇ ਲਾਉਂਦੇ ਨੇ, ਕੋਈ ਸਾਂਝ ਕੇਂਦਰ 'ਚ ਰਿਪੋਰਟ ਵਗੈਰਾ। ਤਾਂ ਮੈਂ ਇੱਕ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ, ਅਗਰ ਤੁਹਾਡਾ ਕਦੇ ਵੀ ਫੋਨ ਚੋਰੀ ਹੋ ਜਾਵੇ ਤਾਂ ਤੁਹਾਨੂੰ ਪਹਿਲਾਂ ਤਾਂ ਘਬਰਾਉਣ ਦੀ ਲੋੜ ਨਹੀਂ। ਆਪਣੇ ਨੇੜੇ ਦੇ ਕਿਸੇ ਵੀ ਬੰਦੇ ਤੋਂ ਤੁਸੀਂ ਫੋਨ ਫੜ ਕੇ ਆਪਣੀ ਗੂਗਲ ID ਦੇ ਥਰੂ, ਜਾਂ ਫਿਰ ਜੇ ਤੁਹਾਡਾ ਆਈਫੋਨ ਆ ਤਾਂ ਆਪਣੀ ਆਈਕਲਾਊਡ ਦੇ ਥਰੂ ਤੁਸੀਂ ਫੋਨ ਨੂੰ ਟਰੇਸ ਕਰ ਸਕਦੇ ਹੋ। ਅੱਜ ਕੱਲ੍ਹ ਆਫਲਾਈਨ ਸਿਸਟਮ ਸਟਾਰਟ ਹੋ ਗਏ ਨੇ। ਅੱਜ ਕੱਲ੍ਹ ਕੀ ਹੁੰਦਾ ਜੀ, ਜਿਹੜਾ ਤੁਹਾਡਾ ਫੋਨ ਦੀ ਲੋਕੇਸ਼ਨ ਆ ਉਹ GPS ਨਾਲ ਕਨੈਕਟ ਹੋ ਜਾਂਦੀ ਆ। ਅਗਰ ਬੰਦਾ ਸਿਮ ਵੀ ਕੱਢ ਦਿੰਦਾ ਤਾਂ ਤੁਹਾਡੇ ਫੋਨ ਦੀ ਲੋਕੇਸ਼ਨ ਆ ਉਹ ਹਮੇਸ਼ਾ ਔਨ ਹੀ ਰਹੂਗੀ। ਇਹ ਆਈਫੋਨ ਦੇ ਵਿੱਚ ਇੱਕ ਨਵਾਂ ਫੀਚਰ ਆ ਗਿਆ ਕਿ ਜਿਹਦੇ ਨਾਲ ਤੁਹਾਡਾ ਬੰਦਾ ਫੋਨ ਦਾ ਸਿਮ ਕੱਢ ਦੂ, ਇੰਟਰਨੈਟ ਬੰਦ ਕਰ ਦੂ, ਬਟ ਜਿਹੜਾ ਤੁਹਾਡਾ ਫੋਨ ਦੀ ਲੋਕੇਸ਼ਨ ਆ ਉਹ ਔਨ ਰਹਿੰਦੀ ਹੈ ਜੀ।
ਅੱਛਾ ਬਾਈ ਜੀ, ਜਦੋਂ ਕੋਈ ਮੰਨ ਲਓ ਫੋਨ ਆਪਣਾ ਲੋਕ ਲੱਗ ਜਾਂਦਾ ਹੈ, ਆਪਾਂ ਲੋਕ ਭੁੱਲ ਜਾਂਦੇ ਆ, ਜਾਂ ਇਨ ਕੇਸ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਹੈ ਤੇ ਉਹਦੇ ਫੋਨ ਦੇ ਵਿੱਚੋਂ ਆਪਾਂ ਡਾਟਾ ਰਿਕਵਰ ਕਰਨਾ ਆ ਤੇ ਉਹਦਾ ਆਪਾਂ ਸਕਰੀਨ ਲੋਕ ਜਿਹੜਾ ਲੱਗਿਆ ਹੁੰਦਾ ਉਹਨੂੰ ਖੋਲ੍ਹਣਾ ਹੁੰਦਾ ਹੈ ਤੇ ਆਪਾਂ ਕਿਤੇ ਖੋਲ੍ਹਦੇ ਤੇ ਉਹ ਡਾਟਾ ਜਿਹੜਾ ਹੈਗਾ ਰਿਮੂਵ ਹੋ ਜਾਂਦਾ ਆ, ਤੇ ਉਹਨੂੰ ਵੀ ਆਪਾਂ ਸੇਵ ਕਰ ਸਕਦੇ ਹਾਂ ਜਾਂ ਉਹਨੂੰ ਆਪਾਂ ਲੋਕ ਖੋਲ੍ਹ ਕੇ ਤੇ ਉਹਨੂੰ ਸੇਵ ਕਰ ਸਕਦੇ ਹਾਂ?
ਹਾਂਜੀ ਬਾਈ ਜੀ, ਇਹ ਜਿਹੜਾ ਕੰਮ ਹੈ ਕਈ ਵਾਰੀ ਕੀ ਹੁੰਦਾ, ਕਿਸੇ ਦੀ ਡੈਥ ਹੋ ਜਾਂਦੀ ਆ ਤਾਂ ਲੋਕ ਆ ਜਿਹੜਾ ਫੋਨ ਦਾ ਲੱਗਿਆ ਹੁੰਦਾ ਲੋਕ, ਤਾਂ ਆਪਾਂ ਜਿਹੜਾ ਉਹ ਲੋਕ ਆ ਤਕਰੀਬਨ ਤਕਰੀਬਨ ਆਪਾਂ ਲੋਕ ਖੋਲ੍ਹ ਦਈਦੇ ਆ। ਬੰਦੇ ਦਾ ਇੱਕ ਡੈਥ ਸਰਟੀਫਿਕੇਟ ਹੋਣਾ ਚਾਹੀਦਾ, ਇੱਕ ਉਹਦਾ ਆਧਾਰ ਕਾਰਡ ਹੋਣਾ ਚਾਹੀਦਾ ਨਾਲ।
ਅੱਛਾ, ਕਾਗਜ਼ ਪੱਤਰ ਪੂਰੇ ਰੱਖਣੇ ਹੋ ਤੁਸੀਂ?
ਹਾਂਜੀ, ਇੱਦਾਂ ਨਹੀਂ ਸਰ, ਮੇਰੇ ਨਾਲ ਪਿੱਛੇ ਇੱਕ ਮਿਸ ਹੈਪਨਿੰਗ ਹੋ ਗਈ ਸੀ, ਬੰਦਾ ਮੇਰੇ ਤੋਂ ਲੋਕ ਖੁਲ੍ਹਾ ਕੇ ਲੈ ਗਿਆ ਅਤੇ ਮੈਨੂੰ ਪੁਲਿਸ ਲੈ ਗਈ ਸੀਗੀ। ਮੈਨੂੰ ਪਤਾ ਮੈਂ ਉਹ ਕੇਸ ਤੋਂ ਕਿਵੇਂ ਬਾਹਰ ਆਇਆ। ਅਤੇ ਇੱਕ ਡੈਥ ਸਰਟੀਫਿਕੇਟ ਔਰ ਜਿਹੜੇ ਬੰਦੇ ਦੀ ਡੈਥ ਹੋਈ ਆ ਉਹਦਾ ਆਧਾਰ ਕਾਰਡ ਆਪਾਂ ਨੂੰ ਕੰਪਲਸਰੀ ਹੁੰਦਾ। ਇਹਦੇ 'ਚ ਕੀ ਹੁੰਦਾ ਜੀ, ਥੋੜ੍ਹਾ ਜਿਹਾ ਖਰਚਾ ਆ ਜਾਂਦਾ, ਪਰ ਬਟ ਉਹਦਾ ਜਿਹੜਾ ਡਾਟਾ ਆਪਾਂ ਲੋਕ ਸਕਰੀਨ ਦਾ ਪਾਸਵਰਡ ਹੀ ਬੰਦੇ ਨੂੰ ਦੱਸ ਦਿੰਦੇ ਹਾਂ ਵੀ ਇਹਨੇ ਪੈਟਰਨ ਕੀ ਲਾਇਆ ਸੀ ਜਾਂ ਇਹਨੇ ਪਾਸਵਰਡ ਕੀ ਲਾਇਆ ਹੋਇਆ ਸੀਗਾ। ਆਪਣੇ ਕੋਲ ਇੱਦਾਂ ਦਾ ਸਿਸਟਮ, ਆਪਾਂ ਉਹਨਾਂ ਦਾ ਡਾਟਾ ਜਿਹੜਾ ਕਾਫੀ ਹੱਦ ਤੱਕ ਮੈਂ ਰਿਕਵਰ ਕਰ ਲੈਂਦਾ ਜੀ ਡਾਟਾ। ਮੈਂ ਤੁਹਾਨੂੰ ਫੋਨ ਦੇ ਵਿੱਚ ਵੀਡੀਓ ਵੀ ਦਿਖਾ ਦਿੰਦਾ ਜਿਨ੍ਹਾਂ ਦੇ ਮੈਂ ਰਿਕਵਰ ਕੀਤੇ ਹੋਏ ਨੇ ਡਾਟੇ। ਕਾਫੀ ਹੱਦ ਤੱਕ ਆਪਾਂ ਉਹਨਾਂ ਦੀ ਰਿਕਵਰੀ ਕਰ ਦਈਦੀ ਹੈ, ਚਾਹੇ ਆਈਫੋਨ ਹੋਵੇ ਚਾਹੇ ਐਂਡਰੋਇਡ ਹੋਵੇ, ਕੋਈ ਨਾ ਕੋਈ ਸਕੀਮ ਲਾ ਕੇ ਆਪਾਂ ਉਹਦਾ ਡਾਟਾ ਬਚਾ ਦਈਦਾ ਜੀ।
ਅੱਛਾ ਡਾਕਟਰ ਸਾਹਿਬ, ਇਹ ਵੀ ਦੱਸੋ ਵੀ ਜਿੱਦਾਂ ਹੁਣ ਕੋਈ ਪੁਲਿਸ ਮੁਲਾਜ਼ਮ ਵੀ ਤੁਹਾਡੇ ਕੋਲ ਆਉਂਦੇ ਹੋਣਗੇ ਡਾਟਾ ਰਿਕਵਰੀ ਵਾਸਤੇ, ਕਿਉਂਕਿ ਜ਼ਿਆਦਾਤਰ ਉਹਨਾਂ ਕੋਲ ਫੋਨ ਜਿਹੜੇ ਹੁੰਦੇ ਆ ਵੀ ਉਹਨਾਂ ਦੇ ਲੋਕ ਲੱਗੇ ਹੁੰਦੇ ਆ, ਅੱਜ ਕੱਲ੍ਹ ਫੇਸ ID ਲੱਗੀ ਹੁੰਦੀ ਹੈ ਜਾਂ ਫਿੰਗਰ ਲੱਗੇ ਹੁੰਦੇ ਨੇ। ਮੰਨ ਲਓ ਬੰਦਾ ਤਾਂ ਚੱਲ ਗਿਆ ਜਾਂ ਮਿਸ ਹੋ ਗਿਆ ਬੰਦਾ, ਤੇ ਉਸ ਤੋਂ ਬਾਅਦ ਫਿਰ ਆਪਾਂ ਵੀ ਉਹਨੂੰ ਫੋਨ ਨੂੰ ਖੋਲ੍ਹ ਕੇ ਤੇ ਉਹਦਾ ਡਾਟਾ ਰਿਕਵਰ ਕਰਕੇ ਪੁਲਿਸ ਵਾਲਿਆਂ ਨੂੰ ਵੀ ਤੁਸੀਂ ਹੈਲਪ ਕਰਦੇ ਹੋ?
ਕਈ ਵਾਰੀ ਮੇਰੇ ਕੋਲੇ ਆ ਜਾਂਦੇ ਆ ਆਪਣੇ ਸਾਈਬਰ ਸੈੱਲ 'ਚ ਜਤਿੰਦਰ ਜੀ ਨੇ ਸਰ, ਹੁਣ ਤਾਂ ਫਿਲਹਾਲ ਤਾਂ ਛੁੱਟੀਆਂ 'ਤੇ ਨੇ, ਉਹਨਾਂ ਦੇ ਵੱਲੋਂ ਵੀ ਮੇਰੇ ਕੋਲੇ ਕਾਫੀ ਇੱਦਾਂ ਦੇ ਕੇਸ ਕੂਸ ਆ ਜਾਂਦੇ ਆ। ਸਰ ਕਹਿ ਦਿੰਦੇ ਆ ਵੀ ਡਾਕਟਰ ਸਾਹਿਬ ਡਾਟਾ ਰਿਕਵਰੀ ਕਰਨਾ ਵਾ ਜਾਂ ਕੁਛ ਵੀ ਕਰਨਾ, ਅਤੇ ਫਿਰ ਆਪਾਂ ਉਹਨਾਂ ਨਾਲ ਕੰਟੈਕਟ ਜਾਂ ਫਿਰ ਮੇਰੇ ਕੋਲ ਡਾਇਰੈਕਟ ਉਹ ਫੈਮਿਲੀ ਨੂੰ, ਜਿਵੇਂ ਰੀਸੈਂਟਲੀ ਆਪਣੇ ਦੈਨਿਕ ਜਾਗਰਣ ਦੇ ਡੈਥ ਹੋਈ ਸੀ, ਉਹਨਾਂ ਦਾ ਫੋਨ ਮੇਰੇ ਕੋਲ ਹੀ ਪਿਆ, ਉਹਨਾਂ ਦਾ ਅੱਜ ਡਾਟਾ ਰਿਕਵਰ ਕਰਕੇ ਦੇਣਾ, ਪ੍ਰੋਸੈਸ ਕੀਤਾ ਹੋਇਆ ਜੀ। ਉਹ ਫਿਰ ਉਸ ਹਿਸਾਬ ਨਾਲ ਆਪਾਂ ਕਸਟਮਰ ਨਾਲ ਡਾਇਰੈਕਟ ਡੀਲਿੰਗ ਕਰਕੇ ਉਹਨਾਂ ਦਾ ਫੋਨ ਦਾ ਲੌਕ ਖੋਲ੍ਹ ਦਈਦਾ ਜੀ।
ਤੇ ਆਪਾਂ ਸਾਡੇ ਦਰਸ਼ਕ ਕਿਹੜਾ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ? ਜਿੱਦਾਂ ਹੁਣ ਤੁਸੀਂ ਕੁਝ ਸਾਨੂੰ ਕੋਈ ਦਿਖਾਓ ਕੁਝ ਵੀ ਲੋਕ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣ ਜਾਂ ਕਿਸ ਤਰ੍ਹਾਂ ਉਹ ਆਪਣੇ ਨੂੰ ਗਾਈਡ ਕਰ ਸਕਦੇ ਹੋ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਨ੍ਹਾਂ ਦੇ ਫੋਨ ਸਨੈਚ ਹੋ ਜਾਂਦੇ ਕਿ ਸਭ ਤੋਂ ਜ਼ਿਆਦਾ ਪ੍ਰੋਬਲਮ ਤਾਂ ਉਹਨਾਂ ਨੂੰ ਬਹੁਤ ਆਉਂਦੀ ਆ ਵੀ ਥਾਣੇ ਦੇ ਗੇੜੇ ਲਾਈ ਜਾਂਦੇ ਆ, ਉਹ ਕਹਿੰਦੇ ਸਾਡਾ ਸੋਲੂਸ਼ਨ ਨਹੀਂ ਹੁੰਦਾ ਸਾਡਾ। ਹੁਣ ਅੱਜ ਕੱਲ੍ਹ ਤਾਂ ਥਾਣੇ ਦੇ ਗੇੜੇ ਲਾਉਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ। ਤੁਸੀਂ ਕੀ ਕਰਨਾ, ਸਿਰਫ ਇੱਕ ਸਾਂਝ ਕੇਂਦਰ ਦੇ ਵਿੱਚ ਜਾਣਾ। ਅਗਰ ਤੁਸੀਂ ਅਨਪੜ੍ਹ ਹੋ ਜਾਂ ਤੁਹਾਨੂੰ ਕੰਪਿਊਟਰ ਨਹੀਂ ਚਲਾਉਂਦਾ ਤਾਂ, ਅਗਰ ਤੁਸੀਂ ਪੜ੍ਹੇ ਲਿਖੇ ਹੋ ਜਾਂ ਐਜੂਕੇਟਡ ਹੋ ਫਿਰ ਤੁਹਾਨੂੰ ਸਾਂਝ ਕੇਂਦਰ 'ਤੇ ਵੀ ਜਾਣ ਦੀ ਲੋੜ ਨਹੀਂ। ਤੁਸੀਂ ਸਿਰਫ ਪੀਪੀ ਸਾਂਝ ਦੀ ਔਨਲਾਈਨ ਇੱਕ ਸਾਈਟ ਆਉਂਦੀ ਹੈ ਜੀ, ਉਸ ਸਾਈਟ ਦੇ ਉੱਤੇ ਜਾ ਕੇ ਤੁਸੀਂ ਇੱਕ ਰਿਪੋਰਟ ਦਰਜ ਕਰਾਉਣੀ ਆ ਪੋਰਟਲ ਓਪਨ ਕਰਕੇ। ਉਹ ਆਪਣੇ ਫੋਨ ਦੀ ਜਿਹੜੀ ਇੱਕ FIR type ਸਾਂਝ ਕੇਂਦਰ ਦੀ ਜਿਹੜੀ ਹੁੰਦੀ ਆ ਉਹ ਕੱਟ ਦੇਣਗੇ। ਕੱਟਣ ਤੋਂ ਬਾਅਦ ਕੀ ਕਰਨਾ ਸਰ, ਤੁਸੀਂ ਇੱਕ ਇੰਡੀਅਨ ਗੌਰਮੈਂਟ ਦੀ ਅਫੀਸ਼ੀਅਲ ਸਾਈਟ ਆ ਦੇਖੋ ਮੈਂ ਆਪਣੇ ਫੋਨ ਦੇ ਉੱਪਰ ਓਪਨ ਕੀਤੀ ਹੋਈ ਆ।
ਅੱਛਾ ਜੀ।
ਠੀਕ ਹੈ ਜੀ। ਇਸ ਸਾਈਟ ਦੇ ਉੱਤੇ ਦੇਖੋ ਜੀ ਸਾਰਾ ਕੁਝ ਲਿਖਿਆ ਹੋਇਆ ਵੀ ਕਿੰਨੇ ਫੋਨ ਬਲੌਕਡ ਕੀਤੇ ਹੋਏ ਆ, ਕਿੰਨੇ ਫੋਨ ਅਸੀਂ ਟਰੈਕ ਕਰਕੇ ਕਸਟਮਰ ਨੂੰ ਵਾਪਸ ਦੇ ਚੁੱਕੇ ਆ। ਆਹ ਦੇਖੋ ਬਕਾਇਦਾ ਉਹਨਾਂ ਨੇ ਸਾਰੇ ਮੈਂਸ਼ਨ ਕੀਤਾ ਹੋਇਆ। ਤੁਸੀਂ ਕੁਛ ਨਹੀਂ ਕਰਨਾ ਜੀ, ਤੁਸੀਂ ਆਹ ਸਾਈਟ 'ਤੇ ਸਿੰਪਲ ਜਾ ਕੇ ਰਜਿਸਟਰਡ ਕਰਨਾ। ਰਜਿਸਟਰਡ ਕਰਨ ਤੋਂ ਬਾਅਦ ਇਹ ਸਾਈਟ ਦੇ ਉੱਤੇ ਤੁਹਾਨੂੰ ਇੱਕ ਯੂਜ਼ਰ ਨੇਮ ਪਾਸਵਰਡ ਦਿੱਤਾ ਜਾਊਗਾ ਔਰ ਤੁਸੀਂ ਆਪਣੇ ਫੋਨ ਦੇ ਜਿਹੜੇ IMEI number ਆ ਇਸ ਸਾਈਟ ਦੇ ਉੱਤੇ ਰਜਿਸਟਰਡ ਕਰ ਦੇਣੇ ਆ।
ਜੀ।
ਅਗਰ ਤੁਹਾਡਾ ਫੋਨ ਆ ਆਈਫੋਨ ਆ, ਉੱਤੇ ਤਾਂ ਆਪਣੀ iCloud ਹੈ ਜਿਹੜੀ ਬੰਦ ਕਰ ਦਿਓ। ਜੇ ਅਗਰ ਤੁਹਾਡਾ iCloud ਨਾਲ ਨਹੀਂ ਟਰੇਸ ਹੋ ਰਿਹਾ ਤਾਂ ਉਹਦੀ iCloud of ਕਰ ਦਿਓ ਔਰ ਇਹ ਸਾਈਟ ਦੇ ਉੱਤੇ ਜਾ ਕੇ IMEI number registered ਕਰ ਦਿਓ। ਉਸ ਤੋਂ ਬਾਅਦ ਕੀ ਹੋਊਗਾ ਸਰ, ਜਦੋਂ ਕਿਸੇ ਬੰਦੇ ਨੇ ਫੋਨ ਉਹ ਚੱਕਿਆ ਜਾਂ ਉਹ ਫੋਨ ਦੇ ਵਿੱਚ ਸਿੰਮ ਪਾਈ, ਉਹਦਾ ਜਿਹੜਾ ਨੈਟਵਰਕ ਆ ਉਹ ਪ੍ਰੋਪਰ ਆ ਜਾਊਗਾ।
ਓਕੇ।
24 ਆਵਰ ਨੈਟਵਰਕ ਰਹੂਗਾ। 24 ਆਵਰ ਤੋਂ ਬਾਅਦ ਉਹ ਨੈਟਵਰਕ ਆ ਜਿਹੜਾ ਚੱਲ ਜੂਗਾ ਔਰ ਉਹ ਬੰਦੇ ਦਾ ਜਿਹੜਾ ਉਹਨੇ ਸਿੰਮ ਪਾਇਆ ਸੀ, ਉਹਦੀ ਲੋਕੇਸ਼ਨ, ਉਹਦਾ ਡਾਟਾ, ਉਹਨੇ ਕਿਹਨੂੰ ਫੋਨ ਕੀਤਾ, ਉਹ ਸਾਰੀ ਪੁਲਿਸ ਕੋਲੇ ਰਿਪੋਰਟ ਪਹੁੰਚ ਜੂਗੀ।
ਓਕੇ
ਉਸ ਤੋਂ ਬਾਅਦ ਪੁਲਿਸ ਵਾਲੇ ਅੱਜ ਕੱਲ੍ਹ ਬਹੁਤ ਵਧੀਆ ਪੁਲਿਸ ਨੇ ਕੰਮ ਕੀਤਾ ਹੋਇਆ। ਆਪਣੇ CP ਸਾਹਿਬ Ludhiana, ਮੈਂ ਲਾਸਟ ਟਾਈਮ ਪਿੱਛੇ ਜੇ ਉਹਨਾਂ ਦਾ ਦੇਖਿਆ ਵੀ ਸੀਗਾ, ਬੜੇ ਫੋਨ ਰਿਕਵਰ ਕਰਕੇ ਦਿੱਤੇ ਆ। ਫਿਰ ਉਹ ਬੰਦੇ ਨੂੰ ਫੋਨ ਕਰਦੇ ਆ ਵੀ ਜਿਹੜਾ ਤੁਹਾਡਾ ਫੋਨ ਆ ਉਹ ਜਿਹੜਾ ਚੋਰੀ ਹੋਇਆ ਸੀਗਾ ਸਾਡੇ ਕੋਲੇ ਆ ਚੁੱਕਿਆ, ਵੀ ਤੁਸੀਂ ਆਪਣੇ ਫੋਨ ਦਾ ਬਿੱਲ ਡੱਬਾ ਲੈ ਕੇ ਜਾਂ ਤੁਹਾਡੇ ਕੋਲੇ ਡੱਬਾ ਜਾਂ ਬਿੱਲ ਲੈ ਕੇ ਪਹੁੰਚੋ ਅਤੇ ਆਪਣਾ ਫੋਨ ਜਿਹੜਾ ਰਿਕਵਰ ਕਰੋ। ਫਿਰ ਉਹ ਪੁਲਿਸ ਤੁਹਾਡਾ ਫੋਨ ਰਿਕਵਰ ਕਰ ਦੂ, ਤੁਹਾਨੂੰ ਥਾਣੇ ਜਾ ਕੇ ਟਰੇਸ ਲਵਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਥਾਣੇ ਵਾਲਿਆਂ ਕੋਲੇ ਆਲਰੇਡੀ ਇੰਨੇ ਕੰਮ ਹੁੰਦੇ ਆ ਕਿ ਉਹ ਛੋਟੇ ਛੋਟੇ ਕੰਮਾਂ ਨੂੰ ਨਹੀਂ ਕਰ ਪਾਉਂਦੇ ਅਤੇ ਲੋਕੀ ਪੁਲਿਸ ਨੂੰ ਗਾਲਾਂ ਕੱਢੇ, ਉਹਨੂੰ ਟਰੇਸ ਨਹੀਂ ਕਰਦੇ।
ਜੀ। ਹਾਂ ਬਿਲਕੁਲ।
ਤੁਸੀਂ ਖੁਦ ਜਾ ਕੇ ਆਪਣਾ ਇਹ ਕੰਮ ਕਰੋ, ਆਟੋਮੈਟਿਕ ਤੁਹਾਨੂੰ ਫੋਨ ਕੁਛ ਹੀ, ਮੇਰੇ ਹਿਸਾਬ ਨਾਲ ਮੇਰਾ ਦੋਸਤ ਦਾ ਫੋਨ ਮੈਂ 30 ਦਿਨਾਂ ਦੇ ਵਿੱਚ ਰਿਕਵਰ ਕਰਾਤਾ ਸੀਗਾ ਬੰਗਲੌਰ ਤੋਂ।
ਓਕੇ ਓਕੇ
ਬੰਗਲੌਰ ਤੋਂ ਲੁਧਿਆਣੇ ਫੋਨ ਪਹੁੰਚ ਗਿਆ। ਲੁਧਿਆਣੇ ਸਾਨੂੰ ਫੋਨ ਆਇਆ ਵੀ ਆਪਣਾ ਡੱਬਾ ਅਤੇ ਬਿੱਲ ਲੈ ਕੇ ਪਹੁੰਚੋ, ਔਰ ਅਸੀਂ ਡੱਬਾ ਬਿੱਲ ਲੈ ਕੇ CP ਸਾਹਿਬ ਦੇ ਪੇਸ਼ ਹੋਏ, ਉਹਨਾਂ ਨੇ ਜਦੀ ਫੋਨ ਦਿੱਤਾ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਵੀ ਬੜੀ ਸਮੱਸਿਆ ਆਉਂਦੀ ਆ ਸਾਡੇ ਆਮ ਲੋਕਾਂ ਦੇ ਵਿੱਚ, ਜੋ ਕਿ ਆਪਣੇ ਫੇਸਬੁੱਕ ID ਜਾਂ ਆਪਣੇ ਕੋਈ YouTube ਜਾਂ ਕੁਛ ਵੀ ਆਪਣੀ ਹੈਕ ਕਰ ਲਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹ ਬਲੈਕਮੇਲਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ ਜਾਂ ਸਾਡੇ ਰਿਸ਼ਤੇਦਾਰਾਂ ਕੋਲੋਂ ਪੈਸੇ ਮੰਗਦੇ ਨੇ ਜਾਂ ਹੋਰ ਵੀ ਇੱਦਾਂ ਦੀ ਕੋਈ ਦਿੱਕਤਾਂ ਆਉਂਦੀਆਂ ਨੇ, ਤੇ ਉਹ ਹੈਕਰਾਂ ਤੋਂ ਕਿੱਦਾਂ ਆਪਾਂ ਬਚਾਅ ਕਰ ਸਕਦੇ ਹਾਂ ਆਪਣੀ ਆਈਡੀ ਦਾ, ਜਾਂ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਦੇਖੋ, ਅੱਜ ਕੱਲ੍ਹ ਕੀ ਹੁੰਦਾ, ਆਪਾਂ ਲੋਕ ਲਾਲਚੀ ਆ ਜੀ। ਆਪਾਂ ਨੂੰ ਕਿਸੇ ਨੇ ਕੋਈ ਮੈਸੇਜ ਭੇਜਤਾ, ਤੁਹਾਡਾ 500 ਰੁਪਏ ਦਾ ਇੱਦਾਂ ਆ ਰਿਹਾ, ਤਾਂ ਤੁਸੀਂ ਫਟਾਫਟ ਲਿੰਕ 'ਤੇ ਕਲਿੱਕ ਕਰਕੇ। ਆ ਰੀਸੈਂਟਲੀ ਮੇਰੇ ਦੋਸਤ ਨੂੰ ਮੈਸੇਜ ਆ ਗਿਆ ਵੀ ਡੋਮੀਨੋਸ ਨੇ ਤੁਹਾਨੂੰ ਔਡਰ 1000 ਰੁਪਏ ਦਾ ਗਿਫਟ ਦਿੱਤਾ। ਉਹਨੇ ਜਦ ਹੀ ਓਪਨ ਗਿਫਟ 'ਤੇ ਓਪਨ ਕੀਤਾ ਔਰ ਉਹਦੇ ਸਾਰੇ ਬੰਦਿਆਂ ਨੂੰ ਮੈਸੇਜ ਚੱਲ ਗਏ ਬਈ ਸਾਰੇ ਜਿੰਨੇ WhatsApp ਦੇ ਉਹਦੇ ਗਰੁੱਪ ਐਡ ਸੀ, ਸਾਰਿਆਂ ਨੂੰ ਮੈਸੇਜ ਚੱਲ ਗਏ।
ਓਕੇ।
ਉਹ ਕੀ ਹੁੰਦਾ ਜੀ, ਉਹ ਇੱਕ ਹੈਕ ਲਿੰਕ ਹੁੰਦੇ ਨੇ। WhatsApp ਨੇ ਵੀ ਆਪਣੀ ਬੜੀ ਸਿਕਿਉਰਿਟੀ ਟਾਈਟ ਕਰਤੀ ਵੀ ਸਪੈਮ ਲਿੰਕ ਨਹੀਂ ਆਉਣੇ। ਹੁਣ ਤੁਸੀਂ ਦੇਖਿਓ, ਆਪਣੇ ਫੋਨ 'ਤੇ ਕੋਈ ਕਾਲ ਆਊਗੀ, ਉੱਪਰ ਸਪੈਮ ਲਿਖਿਆ ਆਊਗਾ।
ਹਾਂ।
ਸਿਕਿਉਰਿਟੀ ਕਾਫੀ ਟਾਈਟ ਕਰ ਰਹੇ ਨੇ, ਬਟ ਕੀ ਇਹ ਹੈਕਰ ਆਪਣੇ ਨਿੱਤ ਨਵੇਂ ਜੁਗਾੜ ਲੱਭ ਲੱਭ ਕੇ ਲੋਕਾਂ ਨੂੰ ਬਲੈਕਮੇਲ ਕਰਨ ਲੱਗੇ ਹੋਏ ਨੇ। ਕਿਸੇ ਨੂੰ ਲਿੰਕ ਭੇਜ ਕੇ ਕਰ ਰਹੇ ਨੇ, ਕਿਸੇ ਨੂੰ ਕਿਤੇ ਇੰਸਟਾਗ੍ਰਾਮ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਫੇਸਬੁੱਕ ਦਾ ਪੇਜ ਆ, ਉਹ ਤਾਂ ਕੋਈ ਨਹੀਂ ਹੈਕ ਕਰ ਸਕਦਾ। ਜਸਟ ਆਪਣੀ ਆਈਡੀ ਹੈਕ ਹੋ ਜਾਂਦੀ ਆ। ਆਈਡੀ ਤੋਂ ਬੰਦਾ ਪੇਜ ਦਾ ਐਡਮਿਨ ਬਦਲ ਦਿੰਦਾ। ਆਪਾਂ ਨੂੰ ਲੱਗਦਾ ਆਈਡੀ ਪੇਜ ਹੈਕ ਹੋ ਗਿਆ ਆਪਣਾ, ਉਹ ਲੈ ਗਏ, ਲੈ ਗਏ। ਪੇਜ ਕਦੇ ਨਹੀਂ ਹੈਕ ਹੁੰਦਾ, ਹਮੇਸ਼ਾ ਆਪਣੀਆਂ ਆਈਡੀਆਂ ਹੈਕ ਹੁੰਦੀਆਂ ਨੇ। ਠੀਕ ਹੈ ਜੀ। ਆਈਡੀ ਹੈਕ ਹੋਣ ਦੇ ਵੱਡੇ ਮੇਨ ਰੀਜਨ ਨੇ, ਚਾਹੇ ਤੁਸੀਂ 2K factor ਲਾਇਆ ਚਾਹੇ ਨਹੀਂ ਲਾਇਆ, ਅਗਰ ਤੁਸੀਂ ਗੂਗਲ ਕਰੋਮ ਦੇ ਵਿੱਚ ਕੋਈ ਥਰਡ ਪਾਰਟੀ, ਉਹ ਕੀ ਕਹਿੰਦੇ ਉਹਨਾਂ ਨੂੰ, ਉਹ ਆਪਾਂ ਐਡ ਕਰਦੇ ਹੁੰਦੇ ਆ, ਉਹ ਗੂਗਲ ਕਰੋਮ ਐਕਸਟੈਂਸ਼ਨ ਐਡ ਕਰਦੇ ਆ ਥਰਡ ਪਾਰਟੀ।
ਅੱਛਾ ਜੀ।
ਐਕਸਟੈਂਸ਼ਨ ਜਦੋਂ ਐਡ ਕਰਦੇ ਆ, ਉਹਦੇ ਨਾਲ ਪੇਜ ਹੈਕ ਹੁੰਦੇ ਨੇ। ਮੈਂ ਤੁਹਾਨੂੰ ਦੱਸ ਵੀ ਦਿੰਦਾ, ਮੇਰੇ ਕੋਲ ਇੱਕ ਦੋ ਐਕਸਟੈਂਸ਼ਨਾਂ ਹੈਕਿੰਗ ਵਾਲੀਆਂ ਇੱਦਾਂ ਦੀਆਂ ਨੇ ਕਿ ਜਦੋਂ ਮੇਰੇ ਗੂਗਲ ਕਰੋਮ ਦੇ ਵਿੱਚ ਉਹ ਐਡ ਹੋ ਜਾਂਦੀ ਹੈ, ਮੈਂ ਜਿਹੜਾ ਕਿਸੇ ਦੀ ਆਈਡੀ ਖੋਲ੍ਹਣਾ, ਪੇਜ ਖੋਲ੍ਹਣਾ, ਉਹ ਜਦੀ ਹੈਕ ਕਰ ਲੈਂਦੇ ਨੇ।
ਓਕੇ।
ਅਤੇ ਦੂਜਾ ਕੰਮ ਹੁੰਦਾ ਸਰ ਲਿੰਕ ਭੇਜ ਕੇ ਆਪਾਂ ਨੂੰ ਮੈਸੇਂਜਰ ਦੇ ਉੱਤੇ ਜਾਂ ਆਪਾਂ ਨੂੰ WhatsApp ਦੇ ਉੱਤੇ ਕੋਈ ਇੱਦਾਂ ਦਾ ਲਿੰਕ ਆਉਂਦਾ, ਜਿਹੜੇ ਲਿੰਕ 'ਤੇ ਆਪਾਂ ਕਲਿੱਕ ਕਰਾਂਗੇ, ਆਪਣਾ ਆਟੋਮੈਟਿਕ ਆ ਜਿਹੜਾ 2K factor ਹਟ ਜਾਊਗਾ ਔਰ ਜਿਹੜਾ ਐਕਸੈਸ ਆ ਉਹ ਬੰਦਿਆਂ ਕੋਲੇ ਕੁਛ ਟਾਈਮ ਲਈ ਚਲਿਆ ਜਾਊਗਾ। ਉਸ ਤੋਂ ਪਹਿਲਾਂ ਕਿ ਤੁਹਾਡੀ ਆਈਡੀ ਲੌਗ ਆਊਟ ਹੋਵੇ, ਤੁਸੀਂ ਫਟਾਫਟ ਰਿਕਵਰ ਕਰ ਲਓ, ਤਾਂ ਤੁਹਾਡੀ ਆਈਡੀ ਜਦੀ ਮੈਂ 24 ਆਵਰ ਜਾਂ 7 ਦਿਨਾਂ ਵਿੱਚ ਰਿਕਵਰ ਹੋ ਜਾਂਦੀ ਹੈ। ਇੱਦਾਂ ਨਹੀਂ ਹੈਗਾ ਵੀ ਤੁਸੀਂ 3-3 4-4 ਮਹੀਨੇ ਬਾਅਦ ਆਓ ਵੀ ਸਾਡੀ ਆਈਡੀ ਹੈਕ ਹੋ ਗਈ। ਅੱਜ ਕੱਲ੍ਹ ਇਹ ਨਹੀਂ ਹੁੰਦਾ, ਕਿਉਂਕਿ ਫਿਰ ਉਹ IMEI number ਆ ਜਿਹੜਾ ਉਹਦਾ ਰਜਿਸਟਰਡ ਹੋ ਜਾਂਦਾ।
ਡਾਕਟਰ ਸਾਹਿਬ, ਕੁਝ ਹੋਰ ਦੱਸਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਵੀ ਜ਼ਮਾਨਾ ਹੈਗਾ ਆ ਅਤੇ ਸੋਸ਼ਲ ਮੀਡੀਆ ਦਾ ਵੀ ਜ਼ਮਾਨਾ ਹੈਗਾ, ਕੁਝ ਹੋਰ ਕੋਈ ਟਿਪਸ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਵੱਡੀ ਟਿਪਸ ਤਾਂ ਮੈਂ ਇਹੀ ਦੱਸਣਾ ਚਾਹੁੰਦਾ, ਅਗਰ ਕਿਸੇ ਦਾ ਫੋਨ ਕਦੇ ਚੋਰੀ ਹੁੰਦਾ ਤਾਂ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਗੀ। ਹੁਣ ਦੇ ਟਾਈਮ ਦੇ ਵਿੱਚ ਤਾਂ ਜ਼ਮਾਨਾ ਬਹੁਤ ਐਡਵਾਂਸ ਹੋ ਚੁੱਕਿਆ। ਤੁਸੀਂ ਆਪਣਾ ਜਿਹੜਾ ਮੈਂ ਤੁਹਾਨੂੰ ਪਿੱਛੇ ਪ੍ਰੀਕੌਸ਼ਨ ਦੱਸੇ ਨੇ, ਤੁਸੀਂ ਉਹ ਟਾਈਪ ਕਰਕੇ ਆਪਣਾ ਫੋਨ ਰਿਕਵਰ ਕਰ ਸਕਦੇ ਹੋ। ਅਤੇ ਦੂਸਰਾ ਜਿਹੜਾ ਰਹਿ ਗਈ ਹੈਕਿੰਗ ਦੀ ਗੱਲ, ਬੀ ਅਵੇਅਰ, ਤੁਸੀਂ ਲਿੰਕ ਤੋਂ ਬਚੋ, OTP ਤੋਂ ਬਚੋ। OTP link 'ਤੇ ਕਲਿੱਕ ਕਰਨਾ ਜਿਹੜਾ ਤੁਸੀਂ ਬੰਦ ਕਰ ਦਿਓ। ਮੈਂ ਕਹਿੰਦਾ ਜੀ ਤੁਹਾਡਾ ਕਦੇ ਵੀ ਫੋਨ ਨਹੀਂ ਕਦੇ ਹੈਕ ਹੋਊਗਾ। ਇਹ ਆਪਾਂ ਨੂੰ ਚੈਲੰਜ ਆ, ਤੁਹਾਡਾ ਕੋਈ ਅਕਾਊਂਟ ਨਹੀਂ ਹੈਕ ਹੋਊਗਾ, ਤੁਹਾਡਾ ਕੋਈ ਫੋਨ ਨਹੀਂ ਹੈਕ ਹੋਊਗਾ। ਅਗਰ ਤੁਸੀਂ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਣਾ ਚਾਹੁੰਦਾ, ਅੱਜ ਕੱਲ੍ਹ ਕੀ ਆ, ਸਾਡੇ ਕੋਲੇ ਵੀ ਹੈਗਾ ਉਹ ਸੋਫਟਵੇਅਰ, ਬਟ ਅਸੀਂ ਹੁਣ ਯੂਜ਼ ਨਹੀਂ ਕਰਦੇ। ਅਸੀਂ ਤੁਹਾਡੇ ਐਂਡਰੋਇਡ ਫੋਨ ਦੇ ਵਿੱਚ ਇੱਕ ਸੋਫਟਵੇਅਰ ਪਾ ਦਾਂਗੇ ਵਨ ਸਪਾਈ ਦਾ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ।
ਓਕੇ।
ਜਦੋਂ ਤੁਹਾਡੇ ਫੋਨ 'ਚ ਉਹ ਸੋਫਟਵੇਅਰ ਪੈ ਗਿਆ, ਉਹਦਾ ਸਾਰਾ ਡਾਟਾ ਮੇਰੇ ਕੋਲੇ ਆਊਗਾ।
ਅੱਛਾ।
ਠੀਕ ਹੈ ਜੀ। ਅਗਰ ਤੁਹਾਨੂੰ ਮੇਰੇ 'ਤੇ ਨਹੀਂ ਯਕੀਨ ਹੈਗਾ ਤਾਂ ਤੁਸੀਂ ਮੈਨੂੰ ਫੋਨ ਫੜਾਤਾ, ਤੁਹਾਨੂੰ ਸਰ ਪਤਾ ਹੀ ਨਹੀਂ ਲੱਗੂ। ਮੈਂ ਤੁਹਾਨੂੰ ਦਿਖਾ ਵੀ ਸਕਦਾ ਹੁਣੇ ਫੋਨ 'ਤੇ ਖੋਲ੍ਹ ਕੇ, ਵਨ ਸਪਾਈ ਦੀ ਐਪ ਆ, ਜੇ ਮੈਂ ਤੁਹਾਡੇ ਫੋਨ 'ਚ ਇੰਸਟਾਲ ਕਰਤੀ ਤਾਂ ਤੁਹਾਡਾ ਜਿਹੜਾ ਡਾਟਾ ਮੇਰੇ ਕੋਲ ਆ ਜਾਊ, ਤੁਹਾਨੂੰ ਪਤਾ ਵੀ ਨਹੀਂ ਲੱਗੂ ਮੇਰੇ ਫੋਨ 'ਚ ਇੱਦਾਂ ਦੀ ਐਪ ਪਈ ਹੋਈ ਆ।
ਅੱਛਾ ਜੀ।
ਕਈ ਵਾਰੀ ਲੋਕਾਂ ਨੂੰ, ਸਾਡੇ ਕੋਲੇ ਵੀ ਕਸਟਮਰ ਆਉਂਦੇ ਆ, ਸਰ ਉਹ ਮੇਰੇ ਬਾਰੇ ਪਤਾ ਕਰ ਲੈਂਦਾ, ਉਹਨੂੰ ਕਿਵੇਂ ਪਤਾ ਲੱਗ ਜਾਂਦਾ ਮੈਂ ਇੱਥੇ ਬੈਠਾ, ਉਹਨੂੰ ਇਹ ਕਿਵੇਂ ਪਤਾ ਲੱਗ ਜਾਂਦਾ ਮੇਰੀ ਲੋਕੇਸ਼ਨ ਇੱਥੇ ਆ? ਉਹ ਜਿਹੜੀ ਵਨ ਸਪਾਈ ਦੀ ਐਪ ਆ, ਉਹ ਫੋਨ ਦੇ ਵਿੱਚ ਇੰਸਟਾਲਡ ਹੁੰਦੀ ਆ ਔਰ ਉਹ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ।
ਸਰ, ਉਸ ਤੋਂ ਕਿੱਦਾਂ ਬਚਾਅ ਕੀਤਾ ਜਾ ਸਕਦਾ?
ਉਸ ਤੋਂ ਸਰ ਤੁਸੀਂ ਬਚਾਅ ਇੱਦਾਂ ਹੀ ਕਰ ਸਕਦੇ ਹੋ ਵੀ ਜਿਹਨੂੰ ਤੁਹਾਨੂੰ ਨਹੀਂ ਜਾਣਦੇ ਜਾਂ ਜਿਹੜਾ ਤੁਹਾਡਾ ਕੋਈ ਕਰੀਬੀ ਇੱਦਾਂ ਦੇ ਕੰਮ ਕਰ ਰਿਹਾ ਜਾਂ ਤੁਹਾਨੂੰ ਦੱਸ ਰਿਹਾ ਵੀ ਤੂੰ ਇੱਥੇ ਸੀ, ਤੂੰ ਇੱਥੇ ਸੀਗਾ, ਤਾਂ ਉਸ ਤੋਂ ਬਚਾਅ ਕਰਨ ਲਈ ਸਰ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਥੋੜ੍ਹਾ ਮੁਸ਼ਕਲ ਹੋ ਜਾਣਾ ਲੱਭਣਾ, ਕਿਉਂਕਿ ਉਹ ਐਪ ਕਾਫੀ ਡੂੰਘਾਈ ਦੇ ਵਿੱਚ ਪਾਈ ਜਾਂਦੀ ਆ। ਅਤੇ ਫਿਰ ਵੀ ਮੈਂ ਤੁਹਾਨੂੰ ਇੱਕ ਐਪ ਦੱਸ ਦਿੰਦਾ, CC cleaner ਇੱਕ ਸੋਫਟਵੇਅਰ ਆਉਂਦਾ ਐਂਡਰੋਇਡ ਦੇ ਵਿੱਚ, ਅਗਰ ਤੁਸੀਂ ਉਹਨੂੰ ਇੰਸਟਾਲ ਕਰਕੇ ਸਕੈਨ ਕਰੋਗੇ ਤਾਂ ਉਹ ਐਪ ਡਿਟੈਕਟ ਕਰ ਲੈਂਦਾ।
ਉਹ ਦਿਖਾ ਸਕਦੇ ਹੋ ਤੁਸੀਂ ਸਾਨੂੰ ਸੀਸੀ ਜਿਹੜੀ ਡਿਟੈਕਟਰ ਹੈਗੀ ਹੈ?
ਆਹ ਦੇਖੋ ਜੀ, ਵੈਸੇ ਉਹ ਆਈਫੋਨ ਦੇ ਵਿੱਚ ਐਪ ਸਪੋਰਟ ਨਹੀਂ ਕਰਦੀ, ਬਟ ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਦਾ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਐਪ ਆ ਵਨ ਸਪਾਈ ਦੀ, ਇਹ ਬਹੁਤ ਜ਼ਿਆਦਾ ਖਤਰਨਾਕ ਹੈ। ਆਹ ਦੇਖੋ ਜੀ, ਐਂਡਰੋਇਡ ਬੈਸਟ ਮੋਨੀਟਰਿੰਗ ਐਪ, ਆਹ ਇਹਦਾ ਡੈਮੋ ਹੈ ਜੀ। ਠੀਕ ਹੈ ਜੀ, ਆਹ ਦੇਖੋ, ਇਹ ਡੈਮੋ ਦੇ ਵਿੱਚ ਇਹਨੇ ਸਾਰਾ ਕੁਝ ਦੱਸ ਦੇਣਾ, ਇਵਨ ਤੱਕ ਕਿ ਬੰਦਾ ਕਿੱਥੇ ਬੈਠਾ, ਕੀ ਲੋਕੇਸ਼ਨ ਆ। ਆਹ ਦੇਖੋ, ਅੱਜ ਕੱਲ੍ਹ ਕੀ ਕਰਦੇ ਆ ਜੀ, ਸਾਡੇ ਕੋਲੇ ਕਈ ਕਸਟਮਰ ਪਵਾਉਂਦੇ ਆ ਬਈ ਆਪਣੇ ਬੱਚੇ ਸਾਡੇ ਅਵੇਅਰ ਹੋਣ, ਬੱਚਿਆਂ ਦੇ ਫੋਨ 'ਚ ਪਵਾ ਕੇ ਬਾਹਰ ਭੇਜ ਦੇਣਗੇ ਫੋਨ, ਜਾਂ ਨਵਾਂ ਫੋਨ ਲੈ ਕੇ ਦੇਣਗੇ ਐਂਡਰੋਇਡ ਬੱਚੇ ਨੂੰ, ਪਹਿਲਾਂ ਸਾਡੇ ਤੋਂ ਐਪ ਪਵਾ ਲੈਂਦੇ ਆ ਵੀ ਕੋਈ ਗਲਤ ਨਾ ਹੈ ਨਾ।
ਹਾਂ ਹਾਂ, ਬਿਲਕੁਲ।
ਇਹ ਐਪ ਜਾਣੀ ਕਈ ਲੋਕਾਂ ਨੇ ਤਾਂ ਆਪਣੇ ਛੋਟੇ ਛੋਟੇ ਬੱਚਿਆਂ ਦੇ ਫੋਨਾਂ 'ਚ ਵੀ ਪਾਈ ਹੋਈ ਆ ਵੀ ਕਿਤੇ ਕੋਈ ਸਾਰਾ ਪਤਾ ਲੱਗਦਾ ਰਹਿੰਦਾ ਮਾਂ ਪਿਓ ਨੂੰ ਵੀ ਇਹ ਬੱਚਾ ਕੀ ਕਰ ਰਿਹਾ, ਕਿੱਥੇ ਜਾ ਰਿਹਾ। ਆਹ ਦੇਖੋ, ਪੂਰਾ ਪ੍ਰੋਪਰ ਹੈ ਜੀ ਇਹ 'ਚ ਸਾਰਾ। ਦੇਖੋ ਤੁਹਾਡਾ ਰਿਕਾਰਡਿੰਗ, ਲੋਕੇਸ਼ਨ, WhatsApp, ਆਹ ਦੇਖੋ ਸਾਰਾ ਜੀ। ਇਹ ਵੈਸੇ ਮੋਨੀਟਰਿੰਗ ਐਪ ਹੈ ਇਹ ਐਂਡਰੋਇਡ ਦੀ, ਬਹੁਤ ਵਧੀਆ ਐਪ ਹੈ ਜੀ ਇਹ। ਸਾਰੀ ਚੱਲਦੀ ਆ ਫੋਨ 'ਚ। ਆਹ ਫੋਟੋਆਂ, ਜਿਵੇਂ ਤੁਸੀਂ ਬੰਦੇ ਦੀ ਲੋਕੇਸ਼ਨ, ਆਹ ਦੇਖੋ ਬੰਦਾ ਕਿੱਥੇ ਬੈਠਾ, ਆਹ ਦੇਖੋ ਸਾਰਾ ਕੁਛ, ਔਰ ਬੰਦੇ ਨੂੰ ਪਤਾ ਵੀ ਨਹੀਂ ਲੱਗੂ ਇਹ ਫੋਨ 'ਚ।
ਹਾਂ, ਮਤਲਬ ਵੀ ਇਹਦੇ ਫਾਇਦੇ ਵੀ ਹੈ ਤੇ ਨੁਕਸਾਨ ਵੀ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸੁਣੀ ਹੈ ਜਾਣਕਾਰੀ, ਬਹੁਤ ਕਿੱਦਾਂ ਦੀ ਲੱਗੀ ਤੁਹਾਨੂੰ? ਕਿਉਂਕਿ ਸਭ ਤੋਂ ਪਹਿਲਾਂ ਜੇ ਆਪਾਂ ਨੂੰ ਸਤਰਕ ਹੋਣਾ ਪਊਗਾ, ਕਿਉਂਕਿ ਜੇ ਤੁਹਾਡੇ ਮੋਬਾਈਲ ਦੇ ਉੱਤੇ ਕੋਈ ਅਣਜਾਣ ਲਿੰਕ ਆਉਂਦਾ ਤੇ ਉਹਨੂੰ ਕਦੇ ਵੀ ਕਲਿੱਕ ਨਾ ਕਰੋ ਤੇ ਨਾ ਹੀ ਆਪਣੇ ਨੂੰ ਬਿਨਾਂ ਵਜ੍ਹਾ ਕਿਸੇ ਨੂੰ OTP ਦਿਓ। ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿੰਦੇ ਹੋ ਤੇ ਕੋਈ ਕਾਰਨ ਨਹੀਂ ਹੈ ਵੀ ਤੁਹਾਨੂੰ ਕੋਈ ਵੀ ਫਸਾ ਨਹੀਂ ਸਕਦਾ, ਕਿਸੇ ਵੀ ਗੇੜ ਦੇ ਵਿੱਚ ਨਹੀਂ ਤੁਸੀਂ ਆ ਸਕਦੇ। ਡਾਕਟਰ ਸਾਹਿਬ ਦੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana live.